ਇਧਰਲੇ ਪਾਸੇ ਮਿੰਟੂ ਜੀ ਕਹਿੰਦੇ ਕਿ ਬਈ ਇੱਕ ਥਾਰ ਨੇ ਵਕਤ ਪਾ ਰੱਖਿਆ ਪੂਰਾ ਜੀ, ਕਹਿੰਦੇ ਕਿ ਬਈ ਥਾਰ ਦੇ ਵਿੱਚੋਂ ਗਾਂਹ ਹਥਿਆਰ ਥੂਰ ਵੀ ਲੱਭੇ ਹੈਗੇ ਤੇ ਉਹ ਥਾਰ ਤਾਂ ਐਂ ਦਵੱਲੀ ਫਿਰਦਾ ਸੀ, ਕਹਿੰਦੇ ਕਿ ਬਈ ਵਿੱਚੇ ਕਾਫਲੇ ਕੂਫਲੇ 'ਚ ਵੀ ਚਲੇ ਗਏ, ਕਿਸੇ ਹੋਰ ਪਾਸੇ ਵੀ ਗੇੜੀਆਂ ਛੁੜੀਆਂ ਮਾਰ ਲਈਆਂ। ਇਹ ਅੜਿੱਕੇ ਕਿਵੇਂ ਆ ਗਈ?
ਇਹ ਤਾਂ ਹੁਣ ਪਤਾ ਨਹੀਂ ਹੈ, ਪਰ ਗੱਲ ਇਹ ਆ ਕਿ ਉਹ ਇੱਕ ਨਾ ਗੀਤ ਸੀਗਾ, ਚੰਡੀਗੜ੍ਹ ਵਿੱਚ ਥਾਰ ਘੁੰਮਦੀ, ਵਿੱਚ ਚੱਲਦਾ ਸਦੀਕ ਮੁਟਿਆਰੇ।
ਜੀ। ਜੀ।
ਤੇ ਇੱਥੇ ਹੁਣ ਵਿੱਚ ਕੀ ਕੁਝ ਚੱਲਦਾ ਪਿਆ ਸੀ ਪਤਾ ਨਹੀਂ। ਦੇਖੋ, ਗੱਲ ਇਹ ਆ ਕਿ ਅੱਜ ਜੇ ਆਪਾਂ ਵੇਖੀਏ ਬਈ ਸਾਡਾ ਜਿਹੜਾ ਸਿਸਟਮ ਹੈ ਨਾ, ਉਹ ਕਿਸ ਤਰ੍ਹਾਂ ਹੈ।
ਜੀ।
ਆਪਾਂ ਦੇਖ ਰਹੇ ਹਾਂ ਉੱਤੇ ਇੱਕ ਨਾਬਾਲਗ ਬੱਚਾ ਜਾਂਦਾ, ਅੱਠ ਵੋਟਾਂ ਪਾਉਂਦਾ, ਉਹਦੀ ਕੀ ਹੈਸੀਅਤ ਹੈ, ਕੀ ਔਕਾਤ ਹੈ ਉਹਦੀ? ਪਰ ਸਿਸਟਮ ਕਰਪਟ ਹੋ ਚੁੱਕਾ ਹੈ। ਅੱਜ ਜਦੋਂ ਦੁਨੀਆ ਦਾ ਡਾਟਾ ਜਿਹੜਾ ਹੈ ਉਹ ਮਤਲਬ ਕਿ ਪੋਟਿਆਂ ਤੇ ਹੈ, ਸਾਡਾ ਇਲੈਕਸ਼ਨ ਕਮਿਸ਼ਨ ਹੈ ਜਿਹੜਾ ਉਹ ਗਿਆਰਾਂ ਗਿਆਰਾਂ ਦਿਨਾਂ ਬਾਅਦ ਅਪਡੇਟ ਕਰ ਰਿਹਾ ਉਹਨੂੰ। ਪ੍ਰਧਾਨ ਮੰਤਰੀ, ਜਿਸ ਪ੍ਰਧਾਨ ਮੰਤਰੀ ਨੂੰ ਹੱਥਕੜੀ ਤੱਕ ਲੱਗ ਜਾਣੀ ਚਾਹੀਦੀ ਸੀਗੀ, ਉਸ ਪ੍ਰਧਾਨ ਮੰਤਰੀ ਨੂੰ ਖੋਲ੍ਹਿਆ, ਉਹ ਜਿੰਨਾ ਮਰਜ਼ੀ ਹਿੰਦੂ ਮੁਸਲਮ ਨੈਰੇਟਿਵ ਕਰ ਲਵੇ। ਮਤਲਬ ਕਿ ਇੱਥੇ ਸਿਸਟਮ ਕਿੱਦਾਂ ਚੱਲਦਾ। ਅੱਛਾ, ਉੱਤੇ ਅਸੀਂ ਉਤਲੀਆਂ ਗੱਲਾਂ ਕਰਦੇ ਹਾਂ, ਹੇਠਾਂ ਸਾਡੇ ਕੀ ਚੱਲਦਾ। ਦੋ ਮਿਸਾਲਾਂ ਮੈਂ ਤੁਹਾਡੇ ਸਾਹਮਣੇ ਪੇਸ਼ ਕਰੂੰਗਾ। ਇੱਕ ਤੇ ਇਹ ਹੈ ਜੋ ਮੋਗੇ ਚੋਂ ਨਿਕਲੀ ਹੈ ਗੱਲ, ਉਹ ਤੁਸੀਂ ਵੀ ਉਹਦੇ ਤੇ ਖੋਜਬੀਨ ਕੀਤੀ ਆ, ਤੁਸੀਂ ਵੀ ਦੱਸ ਦੇਣਾ।
ਜੀ।
ਪਰ ਮੈਂ ਤੇ ਇੱਕ ਗੱਲ ਕਹੂੰਗਾ ਕਿ ਉੱਥੇ ਗੁਰਜੀਤ ਔਜਲਾ ਦੀ ਰੈਲੀ ਸੀ, ਗੋਲੀ ਚੱਲੀ, ਬੰਦੇ ਤੇ ਗੋਲੀ ਵੱਜੀ। ਉਹਨਾਂ ਨੇ ਸ਼ਰੇਆਮ ਦੋਸ਼ ਲਾਇਆ ਕਿ ਕਥਿਤ ਤੌਰ ਤੇ ਗੋਲੀ ਮਾਰਨ ਵਾਲੇ ਬੰਦੇ ਸੀਗੇ, ਜਿਹੜੇ ਫਾਇਰ ਕਰਨ ਵਾਲੇ ਬੰਦੇ ਸੀ, ਉਹ ਆਮ ਆਦਮੀ ਪਾਰਟੀ ਦੇ ਬੰਦੇ ਸੀ। ਧਾਲੀਵਾਲ ਸਾਹਿਬ ਨੇ ਡਿਨਾਈ ਕੀਤਾ, ਜਿਹੜਾ ਕਿ ਆਬਵੀਅਸ ਤੁਹਾਨੂੰ ਪਤਾ ਹੁੰਦਾ ਹੀ ਆ। ਪਰ ਹੁਣ ਸਵਾਲ ਇਹ ਪੈਦਾ ਹੁੰਦਾ ਕਿ ਰਾਜਨੀਤਿਕ ਰੈਲੀਆਂ ਜਿਹੜੀਆਂ ਹੋ ਰਹੀਆਂ, ਉਹਦੇ ਵਿੱਚ ਚਲੋ ਟਸਲਬਾਜ਼ੀ ਵੀ ਹੁੰਦੀ ਆ ਵੋਟਾਂ ਦੇ ਵਿੱਚ, ਹਥਿਆਰ ਕਿਵੇਂ ਇਸਤੇਮਾਲ ਹੋ ਰਹੇ ਨੇ? ਕੀ ਆਮ ਆਦਮੀ ਪਾਰਟੀਆਂ ਨੂੰ, ਆਮ ਆਦਮੀ ਪਾਰਟੀ ਦੇ ਜਿਹੜੇ ਇਹ ਹੈਗੇ ਨੇ ਇਹ ਬੰਦੇ ਆ ਕਿ ਕੌਣ ਆ ਮੈਨੂੰ ਤੇ ਸਮਝ ਨਹੀਂ ਆਉਂਦੀ, ਜਿਹੜੇ ਆਪਦੇ ਭੈਣ ਭਰਾਵਾਂ ਨੂੰ ਇਲੈਕਸ਼ਨਾਂ 'ਚ ਗੋਲੀਆਂ ਮਾਰਦੇ ਆ, ਕਿ ਕੀ ਇਹਨਾਂ ਨੂੰ ਉਹ ਅੰਗਰੇਜ਼ੀ 'ਚ ਆਪਾਂ ਕੀ ਕਹਿੰਦੇ ਐਗਜ਼ੈਂਪਟ, ਕੀ ਇਹਨਾਂ ਨੂੰ ਉਹ ਕੀਤਾ ਗਿਆ ਚੋਣ ਕਮਿਸ਼ਨਰ ਵੱਲੋਂ ਕਿ ਬਾਈ ਤੁਹਾਨੂੰ ਛੋਟ ਹੈ ਵੀ ਸਾਰਿਆਂ ਦੇ ਤੁਸੀਂ ਅਸਲੇ ਜਮ੍ਹਾਂ ਕਰਵਾ ਲੈਂਦੇ ਜੇ, ਤੇ ਜਿਹੜੇ ਸੱਤਾਧਾਰੀ ਹੁੰਦੇ ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ, ਅੱਗੇ ਵੀ ਆਪਾਂ ਦੇਖਿਆ ਉਹ ਡੱਬ 'ਚ ਟੁੰਗ ਕੇ ਤੇ ਉਸ ਤਰ੍ਹਾਂ ਹੀ ਤੁਰੇ ਫਿਰਦੇ ਆ।
ਪੱਕੀਆਂ ਛੂਟਾਂ ਨੇ ਜੀ।
ਇਹ ਮੋਗੇ 'ਚੋਂ ਵੀ ਹੁਣ ਬੜੀ ਚਰਚਿਤ ਘਟਨਾ ਨਿਕਲ ਰਹੀ ਹੈ।
ਜੀ।
ਦੱਸਦੇ ਆ ਜਿੱਦਣ ਮਾਨ ਸਾਹਿਬ ਉੱਥੇ ਆਏ ਨੇ, ਸ਼ਹਿਜ਼ਾਦਾ ਜੀ ਆਏ ਨੇ ਜਿੱਦਣ, ਤਾਂ ਇਹ ਸੁਲਤਾਨ ਆਏ ਆ। ਹੁੰਦਾ ਕੀ ਆ ਕਿ ਉੱਥੇ ਜੋ ਇਹਨਾਂ ਦਾ ਫਲਾਈਂਗ ਸਕੁਐਡ ਹੈ, ਉਹਨੇ ਇੱਕ ਥਾਰ ਗੱਡੀ ਫੜੀ ਆ, ਥਾਰ ਗੱਡੀ ਫੜੀ ਆ ਰਾਤ ਨੂੰ ਤੇ ਥਾਣੇ ਚਲਾ ਦਿੱਤੀ ਜਾਂਦੀ ਹੈ, ਥਾਣੇ ਚਲਾ ਦਿੱਤੀ ਜਾਂਦੀ।
ਰਾਤ ਨੂੰ
ਹੁਣ ਕਿਉਂਕਿ ਫੜੀ ਫਲਾਈਂਗ ਸਕੁਐਡ ਨੇ ਆ, ਪੁਲਿਸ ਨੂੰ ਤੇ ਆਪਾਂ ਕੀ ਕਹਿ ਸਕਦੇ ਆ। ਤੇ ਬਾਅਦ ਦੇ ਵਿੱਚ ਉਹ ਗੱਡੀ ਜਿਹੜੀ ਆ ਉਹ ਥਾਣਿਓਂ ਤੋਰ ਦਿੱਤੀ ਜਾਂਦੀ ਆ, ਰਿਲੀਜ਼ ਕਰ ਦਿੱਤੀ ਜਾਂਦੀ ਆ। ਹੁਣ ਜੋ ਸੁਣਨ ਦੇ ਵਿੱਚ ਆ ਰਿਹਾ, ਜੋ ਉੱਥੇ ਚਰਚਾ ਚੱਲਦੀ ਹੈ ਕਿ ਉਸ ਗੱਡੀ ਦੇ ਵਿੱਚੋਂ ਵੈਪਨ ਵੀ ਮਿਲਿਆ, ਉਸ ਗੱਡੀ ਦੇ ਵਿੱਚ ਤਥਾ ਕਥਿਤ ਤੌਰ ਤੇ ਲਾਲ ਬੱਤੀ ਵੀ ਲੱਗੀ ਸੀ ਤੇ ਕੁਝ ਪ੍ਰਚਾਰ ਸਮੱਗਰੀ ਜਿਹੜੀ ਵਿਖਾਈ ਗਈ ਉਹ ਵੀ ਸੀ। ਹੁਣ ਪ੍ਰਚਾਰ ਸਮੱਗਰੀ ਵਿਖਾਈ ਗਈ ਆ, ਦੂਜੀਆਂ ਦੋ ਚੀਜ਼ਾਂ ਦਾ ਕੋਈ ਜਵਾਬ ਹੀ ਨਹੀਂ ਦੇ ਰਿਹਾ ਉੱਥੇ। ਅਸੀਂ ਤੇ ਜਿੰਨਾ ਕੁ ਉੱਥੇ ਪਤਾ ਕੀਤਾ, ਕੋਈ ਜਵਾਬ ਹੀ ਨਹੀਂ ਦੇ ਰਿਹਾ ਉਸ ਚੀਜ਼ ਦਾ। ਵੀ ਗੱਲ ਇਹ ਆ ਕਿ ਫੋਟੋ ਤੱਕ ਵਾਇਰਲ ਹੋ ਗਈ, ਉਸ ਵੈਪਨ ਦੀ ਫੋਟੋ ਤੱਕ ਵਾਇਰਲ ਹੈ।
ਉਹ ਤੋਂ ਪੁੱਛ ਕੇ ਦੇਖੋ ਕੱਲੇ ਕੱਲੇ ਪੱਤਰਕਾਰ ਕੋਲੇ, ਉਹ ਗੱਲ ਵੱਖਰੀ ਹੈ ਕਿ ਪੱਤਰਕਾਰਾਂ ਨੇ ਭੇਜੀਆਂ ਨਹੀਂ ਜਾਂ ਲੱਗੀਆਂ ਨਹੀਂ।
ਹਾਂ, ਕੋਈ ਚਲੋ ਚਲੋ ਉਹ ਗੱਲ ਵੱਖਰੀ ਹੈ ਕਿ ਕੋਈ ਪੱਤਰਕਾਰ ਖਬਰ ਲਾਉਂਦਾ ਹੈ ਜਾਂ ਨਹੀਂ ਲਾਉਂਦਾ, ਉਹਦਾ ਅਖਬਾਰ ਛਾਪਦਾ ਹੈ ਜਾਂ ਨਹੀਂ ਛਾਪਦਾ, ਉਹ ਅੱਡ ਵਿਸ਼ੇ ਨੇ।
ਜੀ ਜੀ ਜੀ।
ਪਰ ਇਹ ਸਾਰਾ ਕੁਝ ਹੋ ਗਿਆ। ਹੁਣ ਉੱਥੋਂ ਥਾਰ ਗੱਡੀ ਕੱਢ ਦਿੱਤੀ ਜਾਂਦੀ ਹੈ। ਕਮਾਲ ਦੀ ਗੱਲ। ਕਿਉਂ? ਕਿਉਂਕਿ ਉਹ ਇਹਨਾਂ ਦਾ ਬੇਬੀ ਸੀ ਜਾਂ ਬੱਚਾ ਸੀ ਜਾਂ ਕਹਿ ਲਓ ਕਿ ਇਹਨਾਂ ਦਾ ਲੀਡਰ ਸੀ, ਹੁਣ ਪਤਾ ਨਹੀਂ ਸਾਨੂੰ, ਇਹ ਤੇ ਇਹੀ ਦੱਸ ਸਕਦੇ। ਥਾਰ ਦੀ ਚਰਚਾ ਪੂਰੀ ਉੱਥੇ ਸ਼ਹਿਰ ਦੇ ਵਿੱਚ ਕਿ ਉਹ ਫੜੀ ਗਈ ਤੇ ਬਾਅਦ ਦੇ ਵਿੱਚ ਮਾੜੇ ਝੰਡੀਆਂ ਝੁੰਡੀਆਂ ਜੀਆਂ ਦਿਖਾ ਕੇ ਛੱਡ ਦਿੱਤੇ,
ਦਸ ਬਾਰਾਂ ਝੰਡੀਆਂ ਪਾ ਦਿੱਤੀਆਂ, ਕਹਿੰਦੇ ਇਕੱਠੀਆਂ ਹੀ ਦਸ ਬਾਰਾਂ ਫੜੀਆਂ ਗਈਆਂ ਝੰਡੀਆਂ ਜੀ।
ਇਕੱਠੀਆਂ ਦਸ ਬਾਰਾਂ ਝੰਡੀਆਂ ਫੜੀਆਂ ਗਈਆਂ। ਤਾਂ ਗੱਲ ਇਹ ਆ ਕਿ ਜਦੋਂ ਇਸ ਤਰ੍ਹਾਂ ਦਾ ਸਿਸਟਮ ਆ ਕਿ ਮਤਲਬ ਕਿ ਤੁਸੀਂ ਹੋ ਸਕਦਾ ਹੁਣ ਤਾਂ ਬੈਕ ਡੇਟ ਦੇ ਵਿੱਚ ਵੀ ਉਹਦਾ ਵੈਪਨ ਦਿਖਾ ਦਿੱਤਾ ਹੋਵੇ ਕਿ ਜਮ੍ਹਾਂ ਹੋ ਗਿਆ। ਜਦੋਂ ਤੁਸੀਂ ਕਰਨ ਤੇ ਹੀ ਆ ਗਏ ਹਜ਼ੂਰ, ਜਦੋਂ ਤੁਸੀਂ ਕਰਨ ਤੇ ਹੀ ਆ ਗਏ। ਪਰ ਉਹ ਦੱਸਦੇ ਆ ਕਿ ਮੁੱਖ ਮੰਤਰੀ ਤੇ ਕਾਫਲੇ ਦੇ ਵਿੱਚ ਵੀ ਸਾਰਾ ਦਿਨ ਰਿਹਾ।
ਅੱਛਾ ਜੀ, ਗਹਿਮਾ ਗਹਿਮੀ ਉੱਥੇ ਵੀ ਰਹੀ
ਹਾਂਜੀ, ਗਹਿਮਾ ਗਹਿਮੀ ਪਰਸੋਂ ਸੀਗਾ ਨਾ ਸ਼ਾਇਦ ਮੋਗੇ ਦੇ ਵਿੱਚ ਪ੍ਰੋਗਰਾਮ, ਤਸਵੀਰਾਂ ਵੀ ਤੁਸੀਂ ਦੇਖਿਆ ਹੋਣਾ, ਐਮ ਐਲ ਏ ਸਾਹਿਬਾਂ ਗੱਡੀ ਦੇ ਨਾਲ ਲਮਕੇ ਹੋਏ ਨੇ, ਸ਼ਾਇਦ ਮਾਨ ਸਾਹਿਬ ਨੂੰ ਫੋਲੋ ਕਰ ਰਹੇ ਸੀਗੇ।
ਜੀ। ਉਹ ਮਾਨ ਸਾਹਿਬ ਨੂੰ ਫੋਲੋ ਕਰ ਰਹੇ ਸੀ ਨਾ,
ਉਹ ਸਾਈਡ ਜੀ ਤੋਂ ਦੇਖ ਰਹੇ ਸੀਗੇ, ਜਿਵੇਂ ਬਾਰੀ 'ਚ ਕਨੈਕਟਰ ਲਮਕਿਆ ਹੁੰਦਾ ਬੱਸ ਦੀ ਬਾਰੀ 'ਚ।
ਉਵੇਂ ਡਾਕਟਰ ਸਾਹਿਬਾਂ ਨੂੰ ਉਹਨਾਂ ਨੇ ਲਮਕਾਤਾ।
ਹਾਂ, ਬਸ ਇਹੋ ਹੀ ਕੁਝ ਚੱਲਦਾ ਪਿਆ। ਤਾਂ ਪਰ ਇਹ ਇਹ ਕਰਪਟ ਸਿਸਟਮ ਦੀ ਪ੍ਰੈਕਟਿਸ ਵੇਖੋ ਕਿ ਉੱਤੇ ਤੇ ਤੁਸੀਂ ਚੋਣ ਕਮਿਸ਼ਨ ਨੂੰ ਨਿੰਦਦੇ ਹੋ, ਇਹ ਹੋ ਗਿਆ, ਉਹ ਹੋ ਗਿਆ, ਤੁਸੀਂ ਇੱਥੇ ਕੀ ਕਰ ਰਹੇ ਹੋ? ਜਿੱਥੇ ਵੀ ਜੋ ਵੀ ਹੁੰਦਾ ਤਾਂ ਉੱਥੇ ਇੱਕ ਚੀਜ਼ ਸਾਂਝੇ ਤੌਰ ਤੇ ਹੀ ਅਸੀਂ ਵੇਖਦੇ ਹਾਂ ਭਾਰਤ ਦੇ ਵਿੱਚ, ਭਾਰਤ ਦੇ ਨਿਜ਼ਾਮ ਦੇ ਵਿੱਚ, ਕਿ ਜਿਹਦੇ ਹੱਥ ਪਾਵਰ ਹੁੰਦੀ ਹੈ ਉਹ ਉਸੇ ਹਿਸਾਬ ਨਾਲ ਹੀ ਫਿਰ ਚੱਲਦਾ ਆ। ਬਾਕੀ ਤੁਸੀਂ ਕੋਈ ਅਪਡੇਟ ਕਰਨਾ ਕਿਉਂਕਿ ਤੁਸੀਂ ਕਾਫੀ, ਮੈਂ ਤਾਂ ਰੁਝੇਵੇਂ ਚ ਸੀਗਾ ਅੱਜ
ਹਾਂ, ਇਸ ਮੁਤਲਕ ਆਪਾਂ ਉਸ ਬੰਦੇ ਨਾਲ ਵੀ ਗੱਲ ਕੀਤੀ ਸੀ ਮਿੰਟੂ ਜੀ ਥਾਰ ਵਾਲੇ ਨਾਲ।
ਜੀ।
ਉਹ ਕਹਿੰਦਾ ਕਿ ਬਈ ਵੈਪਨ ਵਗੈਰਾ ਤਾਂ ਮੇਰਾ ਜਮ੍ਹਾਂ ਸੀਗਾ। ਮੈਂ ਕਿਹਾ ਜੀ ਅੱਛਾ ਠੀਕ ਹੈ।
ਹਾਂ, ਬਸ ਠੀਕ ਹੈ,
ਮੈਂ ਕਿਹਾ ਬਾਈ ਫਿਰ ਫੜਿਆ ਕੀ ਗਿਆ ਤੁਹਾਡੇ ਕੋਲੋਂ? ਕਹਿੰਦਾ ਦਸ ਬਾਰਾਂ ਝੰਡੀਆਂ ਸੀਗੀਆਂ ਮੇਰੀ ਗੱਡੀ ਦੇ ਵਿੱਚ। ਮੈਂ ਕਿਹਾ ਉਹ ਇੰਨੀਆਂ ਕੀ ਕਰਨੀਆਂ ਸੀ ਭਰਾਵਾ ਇਕੱਠੀਆਂ? ਤਾਂ ਬਸ ਕੁਛ ਨਹੀਂ, ਕਹਿੰਦਾ ਜੀ ਬਸ ਗੱਲੀਆਂ ਝੰਡੀਆਂ ਸੀਗੀਆਂ, ਹੋਰ ਮੇਰੇ ਕੋਲ ਕੁਛ ਨਹੀਂ ਸੀਗਾ।
ਕਮਾਲ ਦੀ ਗੱਲ ਹੈ। ਤੇ ਫਿਰ ਇੰਨੀ ਗੱਲ ਤੇ ਗੱਡੀ ਵਲ ਕੇ
ਈਵਨ ਇੱਕ ਪੁਲਿਸ ਅਧਿਕਾਰੀ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਕਿ ਪਹਿਲੀ ਗੱਲ ਤਾਂ ਮਾਮਲਾ ਸਾਡੇ ਨਾਲ ਸੰਬੰਧਿਤ ਨਹੀਂ ਸੀਗਾ, ਫਲਾਈਂਗ ਸਕੁਆਡ ਵਾਲੇ ਨੇ।
ਆਹ ਫਲਾਈਂਗ ਸਕੁਐਡ ਨੇ ਫੜਿਆ।
ਮੈਂ ਕਿਹਾ ਜੀ ਅੱਛਾ। ਕਹਿੰਦੇ ਤੁਸੀਂ ਤਾਂ ਹਾਲੇ ਪਿੱਛੇ ਫਿਰਦੇ ਹੋ ਬਹੁਤ। ਮੈਂ ਕਿਵੇਂ? ਕਹਿੰਦੇ ਗੱਡੀ ਤੋਂ ਉਹਨਾਂ ਨੇ ਅਗਲੇ ਨੇ ਕਹਿੰਦੇ ਵੀ ਮਾਰ ਸੈਲਫ ਤੇ ਪਾ ਚਾ। ਕਹਿੰਦੇ ਬਾਈ, ਕਹਿੰਦੇ
ਚਲੋ ਵਧੀਆ ਜੀ। ਉਹ ਥਾਰ ਘੁੰਮਦੀ ਹੈ ਤੇ ਹੁਣ ਥਾਣੇ ਤੋਂ ਬਾਹਰ ਘੁੰਮਦੀ ਹੈ।
ਡੀਸੀ ਸਾਹਿਬ ਨਾਲ ਵੀ ਗੱਲ ਕੀਤੀ, ਡੀਸੀ ਸਾਹਿਬ ਕਹਿੰਦੇ ਕਿ ਬਾਈ ਜਿਹੜੀ ਬਣਦੀ ਕਾਰਵਾਈ ਆ ਉਹ ਇਲੈਕਸ਼ਨ ਕਮਿਸ਼ਨ ਨਾਲ ਦੀ ਨਾਲ ਹੀ ਕਰ ਦਿੰਦਾ।
ਮੁੱਖ ਚੋਣ ਅਧਿਕਾਰੀ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਕਿ ਡੀਸੀ ਸਾਹਿਬ ਨੂੰ ਗੱਲ ਕਰੋ ਜੀ ਤੁਸੀਂ।
ਕਮਾਲ ਦੀ,
ਮੈਂ ਕਿਹਾ ਜੀ ਚਲੋ ਠੀਕ ਹੈ ਡੀਸੀ ਸਾਹਿਬ।
ਕਿਉਂਕਿ ਸਭ ਇੱਥੇ ਗੱਲ ਗੋਲ ਹੀ ਕਰਦੇ ਆ ਸਾਰੇ। ਪਹਿਲੀ ਗੱਲ ਗੱਲ ਨਹੀਂ ਕਰਦੇ, ਜੇ ਅਸੀਂ ਕੋਈ ਨੰਬਰ ਨੰਬਰ ਉਹਨਾਂ ਦੇ ਪਰਸਨਲ ਲੈਨੇ ਤੇ ਫਿਰ ਸਾਰੇ ਗੱਲ ਗੋਲ ਹੀ ਕਰਦੇ ਆ, ਤਾਂ ਗੱਲ ਗੋਲ ਮੋਲ ਹੋ ਗਈ।
ਮੈਂ ਗੋਲ ਕਰ ਦਿੰਦੇ ਆ।
ਹੁਣ ਉਹ ਦਿਖਾ ਦਿੱਤਾ ਹੋਣਾ ਸਾਰਾ ਸਿਸਟਮ, ਜਦ ਕਿ ਵੈਪਨ ਦੀ ਫੋਟੋ ਜਿਹੜੀ ਹੈ ਉਹ ਪਹਿਲਾਂ ਹੀ ਵਾਇਰਲ ਹੋ ਗਈ ਸੀਗੀ ਕਿ ਇਸ ਗੱਡੀ 'ਚ ਇੱਕ ਮੈਗਜ਼ੀਨ ਵੀ ਹੈ ਉਹਦੇ ਨਾਲ, ਇੱਕ ਮੈਗਜ਼ੀਨ ਵੀ ਹੈ, ਤੇ ਸ਼ਾਇਦ ਜੇ ਮੈਂ ਨਹੀਂ ਭੁੱਲਦਾ ਤੇ ਲਾਇਸੈਂਸ ਦੀ ਵੀ ਫੋਟੋ ਆ ਨਾਲ।
ਲਾਇਸੈਂਸ ਦੀ ਵੀ ਫੋਟੋ ਆ ਹੈ ਤਾਂ ਚਲੋ ਵੈਪਨ ਲਾਇਸੈਂਸ ਹੀ ਸੀਗਾ, ਬਟ ਇਹ ਜਮ੍ਹਾਂ ਕਿਉਂ ਨਹੀਂ ਕਰਾਇਆ
ਪਰ ਜਮ੍ਹਾਂ ਕਿਉਂ ਨਹੀਂ ਕਰਵਾਇਆ ਗਿਆ, ਵੱਡਾ ਸਵਾਲ ਹੈ। ਫਿਰ ਬੱਤੀ ਦਾ ਰੌਲਾ।
ਜੀ?
ਤੇ ਮੈਂ ਇੱਕ ਵੀਡੀਓ ਦੇਖੀ ਉਸ ਥਾਰ ਦੀ ਥਾਣੇ ਚੋਂ, ਤਾਂ ਉਹ ਵਾਕਿਆ ਜਿਹੜਾ ਸ਼ੀਸ਼ਾ ਹੁੰਦਾ ਫਰੰਟ ਸ਼ੀਸ਼ਾ, ਉਹਦੇ ਉੱਤੇ ਲੱਗੀ, ਹੁਣ ਮੈਨੂੰ ਨਹੀਂ ਪਤਾ ਕਿਸ ਤਰ੍ਹਾਂ ਦੇ ਆ ਡੈਸ਼ਬੋਰਡ ਦੇ ਉੱਤੇ ਲੱਗੀ ਹੋਈ ਆ ਬੱਤੀ।
ਅੰਦਰ ਡੈਸ਼ਬੋਰਡ ਦੇ ਉੱਤੇ। ਹਾਂ, ਉਹ ਜਿਵੇਂ ਕਈ ਗੱਡੀਆਂ ਪੁਲਿਸ ਦਾ ਭੁਲੇਖਾ ਪਾ ਦਿੰਦੀਆਂ ਨੇ, ਲਾਲ ਨੀਲੀ ਜੀ, ਉਸ ਉਸ ਤਰ੍ਹਾਂ ਦੇ ਨਾਲ ਬੱਤੀ।
ਹਾਂ, ਉਹ ਫਿਰ ਇਹਨਾਂ ਨੇ ਕਿਹਾ ਹੋਣਾ ਵੀ ਪੁਲਿਸ ਦੀਆਂ ਗੱਡੀਆਂ ਤੇ ਪਤਾ ਨਹੀਂ ਬੱਤੀ ਚੱਜ ਨਾਲ ਚੱਲਦੀ ਕਿ ਨਹੀਂ, ਸਾਡੀ ਗੱਡੀ ਤੇ ਤਾਂ ਜਗਮਗ ਜਗਮਗ ਕਰੇਗੀ। ਇਹ ਬੱਤੀਆਂ ਦੇ ਸ਼ੌਂਕੀ ਆ ਗਏ ਜੇ, ਕਹਿੰਦੇ ਸੀ ਲਾਲ ਬੱਤੀਆਂ ਲਵਾਉਣੀਆਂ, ਹੂਟਰ ਲਵਾਉਣੇ ਆ, ਫਲਾਂ ਢਮਕਾ। ਆਹ ਦੇਖ ਲਓ ਬਈ ਤੁਹਾਡੇ ਬੰਦੇ ਕੀ ਕਰਦੇ ਆ ਤੇ ਤੁਹਾਡੀ ਅਫਸਰਸ਼ਾਹੀ ਕੀ ਕਰਦੀ ਪਈ ਆ ਤੇ ਕਰਵਾ ਕੌਣ ਰਿਹਾ,
ਇਹ ਦੇਖਣ ਵਾਲਾ ਵਿਸ਼ਾ ਜੀ। ਬਾਕੀ ਹੁਣ ਚਲੋ ਦੇਖਦੇ ਹਾਂ ਚੋਣ ਕਮਿਸ਼ਨ ਇਹਦੇ ਵਿੱਚ ਕੀ ਕਰਦਾ, ਕਿਉਂਕਿ ਵੀਡੀਓ ਸ਼ੀਡੀਓ ਵੀ ਬਣੀ ਹੋਈ ਹੈ ਹੁਣ ਤਾਂ। ਵੈਸੇ ਤਾਂ ਕੀ ਪਤਾ ਕਿਤੇ ਰਫਾ ਦਫਾ ਹੋ ਜਾਂਦੀ ਜਾਂ ਕੀ ਹੁੰਦਾ ਮਾਮਲੇ ਦਾ ਜੀ, ਉਹ ਉਹਨਾਂ ਤੇ ਡਿਪੈਂਡ ਕਰਦਾ। ਤਾਂ ਇਸ ਤੋਂ ਬਾਅਦ ਮਿੰਟੂ ਜੀ ਆਈਏ ਪੰਜਾਬ ਦੀ ਸਿਆਸਤ ਦੇ ਵਿੱਚ ਬਰਾੜਾਂ ਦੀ ਵੀ ਪੂਰੀ ਚਮਕ ਧਮਕਾ ਜੀ। ਇੱਧਰ ਵੀ ਇੱਕ ਵੀਰ ਦਾ ਕਮੈਂਟ ਆਉਂਦਾ ਸੀ ਕਮਲਜੀਤ ਬਰਾੜ ਬਾਰੇ, ਆਪਾਂ ਚਲੋ ਫਿਰ ਗੱਲ ਕਰ ਲਾਂਗੇ, ਪਰ ਆਪਾਂ ਦੂਜੇ ਪਾਸੇ ਚੱਲ ਗਏ ਜੀ, ਉੱਧਰਲੇ ਪਾਸੇ ਜਗਬੀਰ ਬਰਾੜ ਜੀ, ਉਹ ਕਿਉਂ ਆਮ ਆਦਮੀ ਪਾਰਟੀ ਨੂੰ ਛੱਡ ਗਏ? ਉਹਨਾਂ ਨੂੰ ਭਾਜਪਾ ਕਿਵੇਂ ਚੰਗੀ ਲੱਗਣ ਲੱਗ ਗਈ ਮਿੰਟੂ ਜੀ? ਇਹ ਕੀ ਗੱਲ ਬਣ ਗਈ ਹੁਣ? ਕਹਿੰਦੇ ਕੀਤਾ ਹੀ ਕੱਖ ਨਹੀਂ ਇਹਨਾਂ ਨੇ ਤਾਂ ਜੀ। ਮੈਂ ਕਿਹਾ ਹੁਣੀ ਤੁਹਾਨੂੰ ਚੇਤਾ ਆਇਆ ਇੰਨੇ ਟਾਈਮ ਬਾਅਦ।
ਜਗਬੀਰ ਬਰਾੜ ਤੇ ਜਗਮੀਤ ਬਰਾੜ, ਇਹ ਜਦੋਂ ਵੀ ਖਬਰ ਇਹਨਾਂ ਦੀ ਆਉਂਦੀ ਹੈ ਤੇ ਇਹੀ ਆਉਂਦੀ ਹੈ ਕਿ ਕਿਸੇ ਪਾਰਟੀ ਨਾਲ ਹੀ ਰੁੱਸ ਗਏ ਜਾਂ ਕਿਸੇ ਪਾਰਟੀ ਚੋਂ ਕਿਸੇ ਪਾਰਟੀ 'ਚ ਚਲੇ ਗਏ।
ਹਾਂਜੀ।